ਐਕਟਰ ਨਾ ਹੁੰਦੇ ਤਾਂ ਸਾਇੰਟਿਸਟ ਹੁੰਦੇ King Khan. ਇਸ ਤਰ੍ਹਾਂ ਹੋਈ ਸਿਨੇਮਾ ਦੀ ਦੁਨੀਆ ਦੇ ਵਿੱਚ ਐਂਟਰੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਬਾਲੀਵੁੱਡ ਤੇ bollywood ਦੀ ਅਪਡੇਟ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। Shahrukh Khan ਜੇਕਰ artist ਨਾ ਹੁੰਦੇ ਤਾਂ ਕੀ ਹੁੰਦੇ? ਵੈਸੇ ਇਹ ਸਵਾਲ ਉਹਨਾਂ ਦੇ ਪ੍ਰਸ਼ੰਸਕਾਂ ਦੇ ਵਿੱਚ, ਜੋ ਕਿ ਉਹਨਾਂ ਨੂੰ ਇੰਨਾ ਪਿਆਰ ਕਰਦੇ ਨੇ, ਇਹ ਕਰਨਾ ਥੋੜਾ ਜਿਹਾ ਅਟਪਟਾ ਜਿਹਾ ਲੱਗ ਰਿਹਾ, ਪਰ ਇਸ ਦਾ ਉੱਤਰ ਖੁਦ King Khan ਦੇ ਰਹੇ ਨੇ। ਐਕਟਿੰਗ ਦੀ ਦੁਨੀਆ ਦੇ ਵਿੱਚ ਐਂਟਰੀ ਕਰਨ ਤੋਂ ਪਹਿਲਾਂ ਉਹਨਾਂ ਦੀਆਂ ਕੁਝ ਹੋਰ ਪਲੈਨਿੰਗ ਸੀਗੀਆਂ। ਅਸਲ ਦੇ ਵਿੱਚ ਉਹ ਸਾਇੰਟਿਸਟ ਬਣਨ ਦੇ ਲਈ ਪੜ੍ਹਾਈ ਕਰ ਰਹੇ ਸੀ। ਹਾਲ ਹੀ ਦੇ ਵਿੱਚ ਦੁਬਈ ਦੇ ਵਿੱਚ ਇੱਕ ਸਮਿਟ ਦੇ ਵਿੱਚ ਖੁਦ Shahrukh Khan ਨੇ ਖੁਲਾਸਾ ਕੀਤਾ। Shahrukh Khan ਦਾ ਕਹਿਣਾ ਹੈ ਕਿ ਇੰਡਸਟਰੀ ਤੋਂ ਦੂਰ ਉਹਨਾਂ ਦਾ ਕਰੀਅਰ ਬਿਲਕੁਲ ਹਟ ਕੇ ਹੁੰਦਾ। Shahrukh Khan ਨੇ ਆਪਣੀ ਕਰੀਅਰ ਦੀ ਯਾਤਰਾ ਦੇ ਵਿੱਚ ਚਰਚਾ ਕਰਦੇ ਹੋਏ ਦੱਸਿਆ ਕਿ ਕਿਸ ਤਰ੍ਹਾਂ ਅਕੈਡਮਿਕ ਦੁਨੀਆ ਦੇ ਵਿੱਚ ਸਿਲਵਰ ਸਕਰੀਨ ਤੱਕ ਆਏ। Shahrukh Khan ਨੇ ਕਿਹਾ ਕਿ ਮੈਂ ਸਾਇੰਟਿਸਟ ਬਣਨ ਦੇ ਲਈ ਪੜ੍ਹਾਈ ਕੀਤੀ, ਮੈਂ ਅਰਥ ਸ਼ਾਸਤਰੀ ਬਣ ਗਿਆ ਤੇ ਫਿਰ ਮਾਸ ਕਮਿਊਨੀਕੇਸ਼ਨ ਵੀ ਸਿੱਖੀ। ਆਪਣੇ ਫਿਲਮੀ ਕਰੀਅਰ ਦੀ ਸ਼ੁਰੂਆਤ ਦੇ ਬਾਰੇ ਦੱਸਦੇ ਹੋਏ ਉਹਨਾਂ ਨੇ ਕਿਹਾ ਕਿ ਟੈਲੀਵਿਜ਼ਨ ਭਾਰਤ ਦੇ ਵਿੱਚ ਉਦੋਂ ਆਇਆ ਹੀ ਸੀ ਤੇ ਉਹਨਾਂ ਨੂੰ 1500 ਰੁਪਏ ਮਿਲ ਗਏ ਸੀ, ਜੋ ਕਿ ਉਸ ਸਮੇਂ ਕਾਫੀ ਵੱਡੀ ਰਕਮ ਸੀ। ਇਸ ਦੌਰਾਨ ਸ਼ਾਹਰੁਖ ਨੇ ਉਸ ਪਲ ਦਾ ਖੁਲਾਸਾ ਕੀਤਾ ਜਦੋਂ ਉਹਨਾਂ ਦੇ ਕਰੀਅਰ ਦੇ ਵਿੱਚ ਇੱਕ ਅਹਿਮ ਪੜਾਅ ਆਇਆ। Shahrukh Khan ਨੇ ਕਿਹਾ ਕਿ ਇੱਕ ਦਿਨ ਮੈਂ ਆਪਣੇ ਸਕੂਟਰ ਤੇ ਘਰ ਜਾ ਰਿਹਾ ਸੀ ਤੇ ਦੋ ਮਹਿਲਾਵਾਂ ਦੇ ਕੋਲ ਰੁਕਿਆ। ਉਹਨਾਂ ਨੇ ਮੈਨੂੰ ਦੇਖਿਆ ਤੇ ਚਿੱਲਾਉਣ ਲੱਗੀਆਂ। ਉਹਨਾਂ ਦੀ ਖੁਸ਼ੀ ਦੇਖ ਕੇ ਮੈਂ ਖੁਦ ਨੂੰ ਕਿਹਾ ਕਿ ਮੈਨੂੰ ਇਹੀ ਕਰਨਾ ਚਾਹੀਦਾ, ਮੈਨੂੰ ਲੋਕਾਂ ਦੀ ਖੁਸ਼ੀ ਦਾ ਕਾਰਨ ਬਣਨਾ ਚਾਹੀਦਾ, ਇਸ ਲਈ ਮੈਂ ਇੱਕ ਐਕਟਰ ਬਣ ਗਿਆ। Shahrukh Khan ਨੇ ਆਪਣੀ ਸੁਪਰਸਟਾਰ ਵਾਲੀ ਇਮੇਜ ਨੂੰ ਲੈ ਕੇ ਵੀ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਮੇਰੀ ਇਸ ਇਮੇਜ ਨੂੰ ਬਣਾਉਣ ਦੇ ਲਈ ਮੈਂ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਉਹਨਾਂ ਨੇ ਕਿਹਾ ਕਿ ਮੈਂ ਇਸ ਗੱਲ ਨੂੰ ਲੈ ਕੇ ਬਹੁਤ ਹੀ ਸਪਸ਼ਟ ਹਾਂ ਕਿ ਮੇਰੀ ਇਮੇਜ ਦੇ ਲਈ ਮੈਂ ਕਾਫੀ ਮਿਹਨਤ ਕਰਦਾ ਹਾਂ। ਮੈਂ Shahrukh Khan ਦੀ ਇਮੇਜ ਦੇ ਲਈ ਕੰਮ ਕਰਦਾ ਹਾਂ। Shahrukh Khan ਨੇ ਵਰਕ ਫਰੰਟ ਦੀ ਜੇਕਰ ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਅਗਲੀ ਫਿਲਮ ਕਿੰਗ ਹੈ। ਇਸ ਦੇ ਵਿੱਚ ਉਹਨਾਂ ਨੇ ਆਪਣੀ ਬੇਟੀ ਸੁਹਾਨਾ ਖਾਨ ਨੂੰ ਵੀ ਰੋਲ ਦਿੱਤਾ ਹੈ, ਯਾਨੀ ਕਿ ਸੁਹਾਨਾ ਖਾਨ ਵੀ ਉਹਨਾਂ ਦੇ ਨਾਲ ਇਸ ਫਿਲਮ ਦੇ ਵਿੱਚ ਨਜ਼ਰ ਆਉਣ ਵਾਲੇ ਨੇ।